ਬਾਈ ਅਪ੍ਰੈਲ ਨੂੰ ਇੱਕ ਬਹੁਤ ਵੱਡੀ ਘਟਨਾ ਹੋਈ ਜੰਮੂ ਕਸ਼ਮੀਰ ਦੇ ਵਿੱਚ। ਜੰਮੂ ਕਸ਼ਮੀਰ ਨੂੰ ਸਵਿਟਜ਼ਰਲੈਂਡ ਕਿਹਾ ਜਾਂਦਾ, ਜੰਮੂ ਕਸ਼ਮੀਰ ਨੂੰ ਜੰਨਤ ਕਿਹਾ ਜਾਂਦਾ, ਪਰ ਇੱਕ ਉੱਥੇ ਦਰਿੰਦਿਆਂ ਨੇ, ਅਸੀਂ ਕਹਿ ਲਈਏ ਕਿ ਅੱਤ ਅੱਤਵਾਦੀਆਂ ਨੇ ਇੱਕ ਬਹੁਤ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਹਿੰਦੂਆਂ ਦੇ ਗੋਲੀਆਂ ਮਾਰੀਆਂ ਗਈਆਂ ਉਹਨਾਂ ਦੇ ਸਿਰਾਂ ਦੇ ਵਿੱਚ। ਤਾਂ ਦੇਖਣਾ ਇਹ ਹੈ ਕਿ ਹੁਣ ਸਾਰੇ ਪੰਜਾਬ ਦੇ ਹਾਲਾਤ ਨੇ ਜੋ ਉਹ ਖਰਾਬ ਹੁੰਦੇ ਜਾ ਰਹੇ ਨੇ ਔਰ ਸ਼ਹਿਰ ਅਹਿਮਦਗੜ੍ਹ, ਜ਼ਿਲ੍ਹਾ ਮਾਲੇਰਕੋਟਲਾ ਵਿਖੇ ਅਸੀਂ ਪਹੁੰਚੇ ਹਾਂ। ਅੱਜ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਸਲਿਮ ਭਾਈਚਾਰੇ ਦਾ ਇਕੱਠ ਹੈ ਔਰ ਅਸੀਂ ਇਸ ਮੁਸਲਿਮ ਭਾਈਚਾਰੇ ਦੀ ਅਗਵਾਈ ਕਰ ਰਹੇ ਮੁਫਤੀ ਸਾਹਿਬ, ਕਾਉਂਸਲਰ ਅਫਰੀਦੀ ਜੀ ਔਰ ਇੱਥੇ ਜੀਸ਼ਾਨ ਹੈਦਰ ਜੀ ਨੇ। ਅਸੀਂ ਇਹ ਸਾਰੇ ਮੁਸਲਿਮ ਭਾਈਚਾਰੇ ਤੋਂ ਜਾਣਨਾ ਚਾਹਾਂਗੇ ਕਿ ਇੱਥੇ ਅੱਜ ਇਹ ਜਿਹੜਾ ਇਕੱਠ ਕੀਤਾ ਗਿਆ ਹੈ, ਇਸ ਦਾ ਕੀ ਮਕਸਦ ਹੈ?
ਤੁਸੀਂ ਖੁਦ ਹੀ ਕਹਿ ਚੁੱਕੇ ਹੋ ਜੀ, ਬਾਈ ਤਾਰੀਖ ਨੂੰ ਜੰਮੂ ਐਂਡ ਕਸ਼ਮੀਰ ਦੀ ਪਹਿਲਗਾਮ ਤੇ ਅਨੰਤਨਾਗ ਦੇ ਬਿਟਵੀਨ ਇੱਕ ਪੰਜ ਕਿਲੋਮੀਟਰ ਤੇ ਬੈਸਰਨ ਘਾਟੀ ਪੈਂਦੀ ਹੈ ਪੀਰ ਪੰਜਾਲ ਰੇਂਜ ਦੇ ਵਿੱਚ। ਉੱਥੇ ਬਾਈ ਤਾਰੀਖ ਨੂੰ ਛੱਬੀ ਨਿਰਦੋਸ਼ ਲੋਕਾਂ ਨੂੰ ਮਾਰ ਦਿੱਤਾ ਗਿਆ ਅੱਤਵਾਦੀਆਂ ਦੀ ਤਰਫ ਤੋਂ। ਉਹਦੇ ਅਫਸੋਸ ਦੇ ਵਿੱਚ ਅਸੀਂ ਸ਼ਰੀਕ ਹਾਂ ਔਰ ਤਕਲੀਫ ਮਹਿਸੂਸ ਕਰਦੇ ਹਾਂ, ਅਜ਼ੀਅਤ ਮਹਿਸੂਸ ਕਰਦੇ ਹਾਂ। ਜੋ ਹੋਇਆ ਬਹੁਤ ਹੀ ਮਾੜਾ ਹੋਇਆ ਔਰ ਇਹ ਘਟਨਾ ਭਾਰਤੀ ਇਤਿਹਾਸ ਦੇ ਵਿੱਚ ਕਾਲੇ ਲਫ਼ਜ਼ਾਂ ਦੇ ਵਿੱਚ ਦਰਜ ਰਹੂਗੀ।
ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹਾਂਗਾ ਜੀ, ਤੁਹਾਡੇ ਤੋਂ ਗੱਲਾਂ ਤੋਂ ਲੱਗ ਰਿਹਾ ਹੈ ਕਿ ਤੁਸੀਂ ਸਾਰੇ ਧਰਮਾਂ ਨੂੰ ਬਹੁਤ ਪਿਆਰ ਕਰਦੇ ਹੋ, ਪਰ ਮੈਂ ਤੁਹਾਨੂੰ ਇੱਕ ਗੱਲ ਪੁੱਛੂੰਗਾ, ਜੋ ਅੱਜ ਦੀ ਜੋ ਆਵਾਮ ਹੈ ਹਿੰਦੁਸਤਾਨ ਦੀ, ਉਹ ਸਾਰੀ ਜਾਣਨਾ ਚਾਹੁੰਦੀ ਹੈ ਕਿ ਜੋ ਇਹ ਹੋਇਆ ਹੈ, ਜੋ ਇਹ ਵਾਪਰਿਆ ਹੈ, ਉਹ ਇੱਕ ਸਪੈਸ਼ਲ ਮੁਸਲਿਮ ਭਾਈਚਾਰੇ ਦੇ ਨਾਲ ਗੱਲ ਨੂੰ ਜੋੜਿਆ ਜਾ ਰਿਹਾ ਹੈ ਕਿ ਹਿੰਦੂਆਂ ਤੋਂ ਧਰਮ ਪੁੱਛੇ ਗਏ, ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਮੈਂ ਉਰੇ ਆਪ ਦੀ ਬਾਤ ਦੀ ਮਜ਼ੰਮਤ ਕਰਦਾ। ਆਤੰਕਵਾਦ ਦਾ ਕੋਈ ਮਜ਼ਹਬ ਨਹੀਂ ਹੁੰਦਾ। ਆਤੰਕ ਟੈਰਰਿਜ਼ਮ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈ, ਚਾਹੇ ਉਹ ਰਸ਼ੀਆ 'ਚ ਰਿਹਾ ਜਦੋਂ ਰਸ਼ੀਆ ਕੋਲੈਪਸ ਹੋਇਆ ਉੱਨੀ ਸੌ ਇਕਾਨਵੇਂ ਦੇ ਵਿੱਚ, ਚਾਹੇ ਉਹ ਯੂਐਸ ਦੇ ਵਿੱਚ ਹੋਇਆ। ਆਤੰਕਵਾਦ ਦਾ ਕੋਈ ਮਜ਼ਹਬ ਨਹੀਂ ਹੈ। ਤੁਸੀਂ ਵਰਲਡ ਰਿਕਾਰਡ ਹੈ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਪੜ੍ਹ ਲਓ, ਕਿਤੇ ਵੀ ਐਕਸਪਲੋਰ ਕਰ ਲਓ, ਆਤੰਕਵਾਦ ਦਾ ਕੋਈ ਮਜ਼ਹਬ ਨਹੀਂ ਹੈ। ਇਹ ਤਾਂ ਕਿਸੇ ਪਾਰਟਿਕੂਲਰ ਫਿਰਕੇ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਅੱਜ ਦੀਆਂ ਨਹੀਂ, ਕਦੋਂ ਦੀਆਂ ਚੱਲੀਆਂ ਆ ਰਹੀਆਂ ਨੇ। ਔਰ ਦੂਸਰੀ ਚੀਜ਼, ਆਪ ਦੀ ਬਾਤ 'ਚ ਮੈਂ ਇੱਕ ਚੀਜ਼ ਐਡ ਕਰਦਾ, ਛੱਬੀ ਲੋਕ ਜਿਹਦੀ ਹੋਮ ਮਿਨਿਸਟਰੀ ਨੇ ਲਿਸਟ ਜਾਰੀ ਕੀਤੀ ਹੈ, ਉਹਦੇ ਵਿੱਚੋਂ ਇੱਕ ਮੁਸਲਿਮ ਵੀ ਸ਼ਹੀਦ ਹੈ, ਮੁਸਲਿਮ ਵੀ ਮਰਿਆ ਉਹਨਾਂ 'ਚ ਇੱਕ। ਔਰ ਦੂਸਰੀ ਚੀਜ਼, ਮੈਂ ਸਾਡੀ ਸੈਂਟਰਲ ਗਵਰਨਮੈਂਟ ਨਾਲ ਅੱਜ ਨਹੀਂ, ਹੋ ਸਕਦਾ ਕਦੋਂ ਵੀ ਲੜਾਈ ਹੋਵੇ, ਚਾਹੇ ਉਹ ਐਨਆਰਸੀ ਹੈ, ਸੀਏਏ ਆ, ਵਕਫ ਹੈ, ਕੇਂਦਰ ਸਰਕਾਰ ਨਾਲ ਕਿਸੇ ਵੀ ਵਿਸ਼ੇ ਤੇ ਸਾਡੀ ਲੜਾਈ ਹੋ ਸਕਦੀ ਆ। ਪਰ ਮੈਂ ਉਹ ਇੱਕ ਗੱਲ ਵਾਜ਼ਿਹ ਔਰ ਕਲੀਅਰ ਕਰਦਾ ਕਿ ਜਦੋਂ ਦੇਸ਼ ਦੀ ਏਕਤਾ ਔਰ ਅਖੰਡਤਾ ਦੀ ਗੱਲ ਹੈ, ਦੇਸ਼ ਦੀ ਸੋਵਰਨਿਟੀ ਔਰ ਇੰਟੈਗ੍ਰਿਟੀ ਦੀ ਗੱਲ ਹੈ, ਤਾਂ ਆਜ਼ਾਦੀ ਤੋਂ ਪਹਿਲਾਂ ਵੀ ਜਿਵੇਂ ਮੁਸਲਮਾਨ ਸ਼ਹੀਦ ਹੋਣ ਲਈ ਸਫ ਪਹਿਲੀ ਸਫ ਦੇ ਵਿੱਚ ਖੜਾ ਸੀ, ਇਨਸ਼ਾਅੱਲਾ ਹੁਣ ਵੀ ਦੇਸ਼ ਦੇ ਲਈ ਮਰਨ ਲਈ ਪਹਿਲੀ ਸਫ ਦੇ ਵਿੱਚ ਹੀ ਖੜਾ ਮਿਲੂਗਾ।
ਤੁਸੀਂ ਬਹੁਤ ਸੋਹਣਾ ਕਿਹਾ ਕਿ ਇੱਕ ਮੁਸਲਿਮ ਭਰਾ ਵੀ ਇਸ ਦੇ ਵਿੱਚ ਸ਼ਹੀਦ ਹੋਇਆ। ਮੈਂ ਤਾਂ ਸ਼ਹੀਦ ਹੋਇਆ ਹੀ ਕਹਾਂਗਾ ਕਿਉਂਕਿ ਉਸਨੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹੁਣ ਦੀਆਂ ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਇੱਕ ਮੁਸਲਿਮ ਭਰਾ ਹੋਰ ਵੀ ਹੈ। ਦੋ ਮੁਸਲਿਮ ਭਰਾਵਾਂ ਨੇ ਹਿੰਦੂ ਭਰਾਵਾਂ ਨੂੰ ਬਚਾਉਣ ਦੇ ਲਈ ਆਪਣੀ ਸ਼ਹਾਦਤ ਦਿੱਤੀ, ਜਾਨ ਕੁਰਬਾਨ ਕਰਤੀ। ਪਰ ਜੋ ਹੁਣ ਮਸਲਾ ਹੈ, ਜੋ ਇਸ ਇਸ ਸਮੇਂ ਕਦੇ ਹਿੰਦੁਸਤਾਨ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਨੇ, ਪ੍ਰਧਾਨ ਮੰਤਰੀ ਕਹਿ ਰਹੇ ਨੇ ਵੀ ਅਸੀਂ ਪਾਕਿਸਤਾਨ ਨੂੰ ਬਖਸ਼ਾਂਗੇ ਨਹੀਂ, ਜਾਂ ਪਾਕਿਸਤਾਨ ਵੱਲੋਂ ਵੀ ਹੁਣ ਇਹ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ ਵੀ ਅਸੀਂ ਯੁੱਧ ਦੇ ਲਈ ਤਿਆਰ ਹਾਂ, ਤਾਂ ਮੈਂ ਤੁਹਾਨੂੰ ਇਸ ਤੇ ਪੁੱਛਣਾ ਚਾਹਾਂਗਾ।
ਮੈਂ ਮੈਂ ਉਰੇ ਇੱਕ ਗੱਲ ਐਡ ਕਰਦਾ, ਪਾਕਿਸਤਾਨ ਛੱਡੋ, ਜਿਹਨੇ ਮੁਲਕ ਦਾ ਬਾਰਡਰ ਬੰਦ ਕਰਨਾ ਸਰਕਾਰ ਬੰਦ ਕਰੇ। ਅਸੀਂ ਖੁਦ ਚਾਹੁੰਦੇ ਕਿ ਆਤੰਕਵਾਦ ਖਤਮ ਹੋਵੇ, ਸਾਨੂੰ ਕੋਈ ਪਾਕਿਸਤਾਨ ਨਾਲ ਲੈਣ ਦੇਣ ਨਹੀਂ। ਮੈਂ ਕਹਿੰਦਾ ਪਰਮਾਨੈਂਟ ਬੈਨ ਕਰ ਦਿਓ, ਪਾਣੀ ਦੀ ਬੂੰਦ ਛੱਡੋ, ਕੋਈ ਵੀ ਚੀਜ਼ ਇੰਪੋਰਟ ਐਕਸਪੋਰਟ ਨਾ ਹੋਵੇ। ਪਾਕਿਸਤਾਨ ਛੱਡੋ, ਹੋਰ ਜੋ ਵੀ ਮੁਲਕ ਪਾਕਿਸਤਾਨ ਐਕਸਟਰਨਲ ਅਫੇਅਰ ਮਿਨਿਸਟਰੀ ਜਿਹੜਾ ਡਿਸੀਜਨ ਲੈਣਾ ਚਾਹੁੰਦੀ ਹੈ ਲਵੇ, ਬੈਨ ਕਰੇ, ਬੰਦ ਕਰੇ। ਟੈਰਰਿਜ਼ਮ ਖਤਮ ਹੋਣਾ ਚਾਹੀਦਾ, ਅਸੀਂ ਇਹਦੇ ਨਾਲ। ਔਰ ਦੂਸਰੀ ਚੀਜ਼, ਮੈਂ ਸਲਾਮ ਕਰਦਾ ਉੱਥੇ ਬੈਸਰਨ ਘਾਟੀ ਦੇ ਲੋਕਾਂ ਨੂੰ ਜੋ ਮੈਕਸਿਮਮ ਮੁਸਲਿਮ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ। ਉਹਨਾਂ ਨੇ ਆਪਣੇ ਜੋ ਘੋੜ ਸਵਾਰੀਆਂ ਨੇ, ਜੋ ਲੋਕਲ ਟੈਕਸੀਆਂ ਨੇ, ਆਪਣੇ ਹੋਟਲਸ ਨੇ ਔਰ ਸਾਰਾ ਕੁਝ ਉੱਥੇ ਦੀ ਆਵਾਮ ਨੇ ਫ੍ਰੀ ਕਰਤਾ ਉੱਥੇ ਦੇ ਲੋਕਾਂ ਦੇ ਲਈ ਕਿ ਜਦ ਤੱਕ ਇੱਥੇ ਹਾ ਜਿਹੜੇ ਹਾਲਾਤ ਨੇ ਬਿਹਤਰ ਬਹਾਲ ਨਹੀਂ ਹੋ ਜਾਂਦੇ।
ਲੋ ਜੀ, ਇੱਕ ਚੀਜ਼ ਤਾਂ ਇਹਨਾਂ ਤੋਂ ਇੱਥੇ ਕਲੀਅਰ ਹੋ ਚੁੱਕੀ ਹੈ ਕਿ ਇਹਨਾਂ ਨੂੰ ਧਰਮਾਂ ਦੇ ਨਾਲ ਕੋਈ ਉਹ ਨਹੀਂ ਹੈ, ਇਹ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਸ਼ਹਿਰ ਹੈ, ਸ਼ਹਿਰ ਅਹਿਮਦਗੜ੍ਹ। ਔਰ ਇੱਥੇ ਦੇ ਮੁਸਲਿਮ ਭਾਈਚਾਰੇ ਨੇ ਬਹੁਤ ਵੱਡੇ ਮਾਣ ਦੇ ਨਾਲ ਕਿਹਾ ਕਿ ਅਸੀਂ ਜੋ ਅ, ਦਰਿੰਦੇ ਨੇ, ਜੋ ਇਨਸਾਨੀਅਤ ਦੇ ਖਿਲਾਫ ਨੇ, ਅਸੀਂ ਉਹਨਾਂ ਦੇ ਖਿਲਾਫ ਹਾਂ ਔਰ ਉਹਨਾਂ ਤੇ ਜੋ ਕਾਰਵਾਈ ਹੋਣੀ ਚਾਹੀਦੀ ਹੈ ਉਹ ਹੋਵੇਗੀ ਅਤੇ ਅਸੀਂ ਮੋਦੀ ਦੇ ਨਾਲ ਹਾਂ। ਸੋ ਇੱਕ ਬਹੁਤ ਵੱਡਾ ਸੰਦੇਸ਼ ਹੈ ਸ਼ਹਿਰ ਅਹਿਮਦਗੜ੍ਹ ਤੋਂ, ਜੋ ਕਿ ਅੱਜ ਦੇ ਹਾਲਾਤਾਂ ਨੂੰ ਸੰਭਾਲਣ ਦੇ ਲਈ ਅੱਗੇ ਆਇਆ ਹੈ ਸ਼ਹਿਰ। ਸੋ ਅਸੀਂ ਸਾਰੇ ਸ਼ਹਿਰ
ਇੱਕ ਚੀਜ਼ ਰਿੱਕੀ ਜੀ ਮੈਂ ਐਡ ਕਰਨੀ ਚਾਹਾਂਗਾ, ਉਰੇ ਸਰਕਾਰ ਵੀ ਬਚ ਨਹੀਂ ਸਕਦੀ। ਸੱਤ ਲੱਖ ਫੌਜ ਦੇ ਬਾਵਜੂਦ ਅਗਰ ਇਦਾਂ ਦੀ ਘਟਨਾ ਵਾਪਰਦੀ ਆ ਤਾਂ ਸਵਾਲ ਸਰਕਾਰ ਦੇ ਮੱਥੇ ਤੇ ਵੀ ਆ, ਸਿਕਿਉਰਿਟੀ ਲੈਪਸਿਸ ਕਿੱਥੇ ਨੇ, ਕਿੱਥੇ ਸਿਕਿਉਰਿਟੀ ਲੈਪਸ ਹੈ? ਅਗਰ ਸੱਤ ਲੱਖ ਸਿਕਿਉਰਿਟੀ ਦੇ ਬਾਵਜੂਦ, ਆਰਮੀ ਦੇ ਬਾਵਜੂਦ ਇਦਾਂ ਦੀਆਂ ਘਟਨਾਵਾਂ, ਆਮ ਲੋਕ ਮਰਨਗੇ, ਸਿਟੀਜ਼ਨ ਮਰਨਗੇ, ਤਾਂ ਸਰਕਾਰ ਵੀ ਜਵਾਬ ਦੇ ਬਿਨਾਂ ਬਚ ਨਹੀਂ ਪਾਊਗੀ। ਸਰਕਾਰ ਵੀ ਬਚੂਗੀ ਨਹੀਂ, ਸਰਕਾਰ ਨੂੰ ਵੀ ਜਵਾਬ ਦੇਣਾ ਪੈਣਾ ਵੀ ਸਾਡੀਆਂ ਕਿੱਥੇ ਇੰਟੈਲੀਜੈਂਸ ਏਜੰਸੀਜ਼ ਫੇਲ ਨੇ, ਸਟੇਟ ਏਜੰਸੀਜ਼ ਨੇ। ਈਵਨ ਅਸੀਂ ਕੋਲੈਬੋਰੇਸ਼ਨ ਕਰਕੇ ਇੰਟਰਨੈਸ਼ਨਲ ਏਜੰਸੀਆਂ ਦੇ ਨਾਲ ਕੰਮ ਕਰਦੇ ਹਾਂ, ਸਿਕਿਉਰਿਟੀ ਲੈਪਸਿਸ ਕਿੱਥੇ ਨੇ? ਸਰਕਾਰ ਵੀ ਖੁਦ ਜਵਾਬ ਦੇਵੇ। ਜਿਹੜੇ ਨਿਰਦੋਸ਼ ਛੱਬੀ ਲੋਕ ਸ਼ਹੀਦ ਹੋਏ ਨੇ, ਉਹਨਾਂ ਲਈ ਸਰਕਾਰ ਨੂੰ ਵੀ ਜਵਾਬ ਦੇਣਾ ਪਊਗਾ।
ਲਓ ਜੀ, ਹਿੰਦੁਸਤਾਨੀ ਜਿਹੜੇ ਲੋਕ ਨੇ ਉਹਨਾਂ ਦੇ ਮਨਾਂ ਦਾ ਆਪਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਬਹੁਤ ਪਿਆਰ ਹੈ, ਪਰ ਜੋ ਇਹ ਸ਼ਰਮਨਾਕ ਘਟਨਾ ਹੋਈ ਆ, ਜੋ ਹੁਣ ਇਸ ਤੇ ਸਾਡੀ ਜੋ ਮੌਜੂਦਾ ਸਰਕਾਰ ਹੈ, ਜੋ ਉਹਨਾਂ ਦਾ ਫੈਸਲਾ ਹੋਵੇਗਾ ਉਹ ਬਿਲਕੁਲ ਠੀਕ ਹੋਵੇਗਾ। ਸੋ ਸਾਡੇ ਨਾਲ ਜੁੜੇ ਰਹਿਣ ਲਈ, Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜਦੋਂ ਵੀ ਕੋਈ ਨਵੀਂ ਅਪਡੇਟ ਮਿਲੇਗੀ, ਆਪ ਜੀ ਨਾਲ ਸਾਂਝੀ ਕਰ ਦੇਵਾਂਗੇ। ਧੰਨਵਾਦ ਜੀ।